ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜਪੁਰਾ ਤਹਿਸੀਲ ਵਿੱਚ ਅਚਾਨਕ ਚੈਕਿੰਗ ਕੀਤੀ ਗਈ। ਤਹਿਸੀਲ ਕੰਪਲੈਕਸ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਸਟਾਫ ਅਤੇ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ। ਭਗਵੰਤ ਮਾਨ ਵੱਲੋਂ ਸਾਰੇ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਚੈੱਕ ਕੀਤੀ ਗਈ। ਅਚਾਨਕ ਦੁਪਹਿਰ ਤਿੰਨ ਵਜੇ ਦੇ ਕਰੀਬ ਮੁੱਖ ਮੰਤਰੀ ਪਟਿਆਲਾ ਜਾਂਦੇ ਸਮੇਂ ਰਸਤੇ ਵਿੱਚ ਰਾਜਪੁਰਾ ਤਹਿਸੀਲ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਲੋਕਾਂ ਨੇ ਕਿਸੇ ਮੁੱਖ ਮੰਤਰੀ ਨੂੰ ਕਚਹਿਰੀਆਂ ਵਿੱਚ ਤੁਰਦੇ ਵੇਖਿਆ ਹੋਵੇ। ਉਹਨਾਂ ਕਿਹਾ ਕਿ ਰਾਜਪੁਰਾ ਤਹਿਸੀਲ ਵਿੱਚ ਲੋਕਾਂ ਅਤੇ ਅਧਿਕਾਰੀਆਂ ਦੀਆਂ ਸਮੱਸਿਆਵਾਂ ਸੁਣਨ ਲਈ ਆਏ ਹਨ। ਕਈ ਵਾਰ ਅਧਿਕਾਰੀਆਂ ਨੂੰ ਵੀ ਕਈ ਸਮੱਸਿਆਵਾਂ ਹੁੰਦੀਆਂ ਹਨ। ਇਸ ਨਾਲ ਹੀ ਐਨ ਓ ਸੀ ਨੂੰ ਲੈ ਕੇ ਭਗਵੰਤ ਮਾਨ ਨੇ ਕਿਹਾ ਕਿ ਜੋ ਪੁਰਾਣੀਆਂ ਸਰਕਾਰਾਂ ਨੇ ਕੰਡੇ ਬੀਜੇ ਹੋਏ ਹਨ, ਉਹਨਾਂ ਨੂੰ ਸਾਡੀ ਸਰਕਾਰ ਚੁਗ ਰਹੀ ਹੈ, ਇਸ ਨੂੰ ਜਲਦ ਹੱਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪਚੱਤਰ ਸਾਲ ਪੁਰਾਣੀ ਬਿਮਾਰੀ ਹੈ, ਕਈ ਅਫਸਰ ਵੀ ਕੰਮ ਕਰਕੇ ਰਾਜੀ ਨਹੀਂ ਹਨ। ਕੁਝ ਅਫਸਰ ਭ੍ਰਿਸ਼ਟ ਹੁੰਦੇ ਹਨ, ਪਰ ਸਰਕਾਰ ਇਸ ਤੇ ਕੰਮ ਕਰ ਰਹੀ ਹੈ।
ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ। ਕਰਪਸ਼ਨ ਵੀ ਘਟ ਗਈ ਹੈ, ਵੀ ਖਤਮ ਨਹੀਂ ਹੋਈ, ਇਹਦੇ ਬਾਰੇ ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼, ਦੇਖੋ, ਇਹ ਪਚੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿੰਦਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈ ਬੰਦ। ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ, ਨੌਕਰੀ ਜਾਊਗੀ।
ਪੰਜਾਬ ਵਿੱਚ ਗ੍ਰਾਮ ਪੰਚਾਇਤ, ਐਮਸੀ ਅਤੇ ਨਗਰ ਨਿਗਮ ਦੀਆਂ ਚੋਣਾਂ ਦੇ ਮਾਮਲੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਗ੍ਰਾਮ ਪੰਚਾਇਤ ਦੀਆਂ ਚੋਣਾਂ ਸਤੰਬਰ ਵਿੱਚ ਹੋ ਸਕਦੀਆਂ ਹਨ। ਪੰਜਾਬ ਦੇ ਏਜੀ ਨੇ ਹਾਈ ਕੋਰਟ ਨੂੰ ਭਰੋਸਾ ਦਿੱਤਾ ਹੈ। ਇਸ ਤੇ ਅਦਾਲਤ ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ। ਜਦੋਂ ਕਿ ਐਮਸੀ ਅਤੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਏਜੀ ਰੁਪਿੰਦਰ ਸਿੰਘ ਨੇ ਦੋ ਹਫ਼ਤਿਆਂ ਦਾ ਸਮਾਂ ਮੰਗਿਆ ਹੈ, ਕਿਉਂਕਿ ਇਸ ਨਾਲ ਜੁੜਿਆ ਇੱਕ ਮਾਮਲਾ ਸੁਪਰੀਮ ਕੋਰਟ ਵਿੱਚ ਚੱਲ ਰਿਹਾ ਹੈ। ਅੱਜ ਹਾਈ ਕੋਰਟ ਵਿੱਚ ਸਰਕਾਰ ਵੱਲੋਂ ਕੋਈ ਹਲਫਨਾਮਾ ਨਹੀਂ ਦਿੱਤਾ ਗਿਆ। ਮਾਮਲੇ ਦੀ ਅਗਲੀ ਸੁਣਵਾਈ ਤਿੰਨ ਹਫ਼ਤਿਆਂ ਬਾਅਦ ਹੋਵੇਗੀ। ਦੱਸ ਦਈਏ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗ੍ਰਾਮ ਪੰਚਾਇਤ ਦੀਆਂ ਚੋਣਾਂ ਸਤੰਬਰ ਦੇ ਮਹੀਨੇ ਵਿੱਚ ਹੋ ਸਕਦੀਆਂ ਹਨ। ਇਸ ਸੰਬੰਧੀ ਪੰਜਾਬ ਦੇ ਏਜੀ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਭਰੋਸਾ ਦਿੱਤਾ ਗਿਆ ਹੈ। ਇਸ ਭਰੋਸੇ ਤੋਂ ਬਾਅਦ ਅਦਾਲਤ ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਏਜੀ ਨੇ ਤਿੰਨ ਹਫ਼ਤਿਆਂ ਦਾ ਸਮਾਂ ਮੰਗਿਆ ਹੈ, ਕਿਉਂਕਿ ਇਸ ਨਾਲ ਜੁੜਿਆ ਇੱਕ ਮਾਮਲਾ ਸੁਪਰੀਮ ਕੋਰਟ ਵਿੱਚ ਚੱਲ ਰਿਹਾ ਹੈ। ਦੱਸਣਯੋਗ ਹੈ ਕਿ ਪੰਜਾਬ ਵਿੱਚ ਕੁੱਲ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਹਨ, ਜਦੋਂ ਕਿ ਇੱਕ ਸੌ ਤਰਵੰਜਾ ਬਲਾਕ ਸਮਿਤੀਆਂ ਅਤੇ ਤੇਈ ਜ਼ਿਲ੍ਹਾ ਪ੍ਰੀਸ਼ਦਾਂ ਹਨ। ਪੰਜਾਬ ਸਰਕਾਰ ਨੇ ਪਿਛਲੇ ਸਾਲ ਪੰਚਾਇਤਾਂ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੂੰ ਗਿਆਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਭੰਗ ਕਰ ਦਿੱਤਾ ਸੀ, ਜਿਸ ਕਾਰਨ ਜ਼ਿਆਦਾਤਰ ਸਰਪੰਚ ਇਸ ਦੇ ਵਿਰੋਧ ਵਿੱਚ ਆ ਗਏ ਸਨ। ਉਹਨਾਂ ਦਾ ਕਹਿਣਾ ਸੀ ਕਿ ਛੇ ਮਹੀਨੇ ਪਹਿਲਾਂ ਸਰਕਾਰ ਉਹਨਾਂ ਨੂੰ ਹਟਾ ਕੇ ਉਹਨਾਂ ਦੇ ਅਧਿਕਾਰਾਂ ਨੂੰ ਖੋਹ ਰਹੀ ਹੈ। ਇਹ ਚੋਣਾਂ ਵੱਖ-ਵੱਖ ਸਿਆਸੀ ਪਾਰਟੀਆਂ ਲਈ ਕਾਫੀ ਚੁਣੌਤੀਪੂਰਨ ਹੋਣਗੀਆਂ, ਜਿਸ ਕਾਰਨ ਸਾਰੀਆਂ ਪਾਰਟੀਆਂ ਸਿਆਸੀ ਚੋਣਾਂ ਦੀ ਤਿਆਰੀਆਂ ਵਿੱਚ ਜੁਟੀਆਂ ਹੋਈਆਂ ਹਨ।
ਪੰਜਾਬ ਵਿੱਚ ਮੌਸਮ ਵਿਭਾਗ ਵੱਲੋਂ ਛੇ ਅਤੇ ਸੱਤ ਅਗਸਤ ਨੂੰ ਜਾਰੀ ਕੀਤੇ ਗਏ ਯੈਲੋ ਅਲਰਟ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਉਮੀਦ ਹੈ ਕਿ ਸੱਤ ਅਗਸਤ ਨੂੰ ਸੂਬੇ ਵਿੱਚ ਬਾਰਿਸ਼ ਹੋਵੇਗੀ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਇੱਕ ਅਗਸਤ ਤੋਂ ਬਾਅਦ ਹਜੇ ਤੱਕ ਕੋਈ ਵੀ ਚੰਗੀ ਬਾਰਿਸ਼ ਦੇਖਣ ਨੂੰ ਨਹੀਂ ਮਿਲੀ, ਜਿਸ ਕਾਰਨ ਤਾਪਮਾਨ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ। I am D ਮੁਤਾਬਕ ਤਾਪਮਾਨ ਆਮ ਨਾਲੋਂ ਇੱਕ ਪੁਆਇੰਟ ਨੌ ਡਿਗਰੀ ਵਧਿਆ ਹੈ। ਚੰਡੀਗੜ੍ਹ ਵਿੱਚ ਮੌਸਮ ਵਿਭਾਗ ਅਨੁਸਾਰ ਬੱਦਲ ਛਾਏ ਰਹਿਣਗੇ, ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਚੰਗੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਮੌਸਮ ਵਿਭਾਗ ਨੇ ਸੱਤ ਅਤੇ ਅੱਠ ਅਗਸਤ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਦਿਨਾਂ ਵਿੱਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪਟਿਆਲਾ ਸੀਟ ਤੋਂ ਕਾਂਗਰਸ ਦੇ ਸੰਸਦ ਮੈਂਬਰ ਧਰਮਵੀਰ ਗਾਂਧੀ ਨੇ ਲੋਕ ਸਭਾ ਵਿੱਚ ਪਰਲ ਗਰੁੱਪ ਦਾ ਮੁੱਦਾ ਉਠਾਇਆ। ਉਹਨਾਂ ਕਿਹਾ ਕਿ ਜਸਟਿਸ ਲੋਢਾ ਕਮੇਟੀ ਨੇ ਪਰਲ ਗਰੁੱਪ ਦੀਆਂ ਪੰਜਾਹ ਹਜ਼ਾਰ ਕਰੋੜ ਰੁਪਏ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਸਨ, ਉਸ ਦਾ ਪੈਸਾ ਲੋਕਾਂ ਨੂੰ ਵਾਪਸ ਕਿਉਂ ਨਹੀਂ ਕੀਤਾ ਗਿਆ? ਜਿਸ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਪੈਸੇ ਦੇਣ ਲਈ ਤਿਆਰ ਹਾਂ, ਕੋਈ ਵੀ ਪੈਸਾ ਲੈ ਨਹੀਂ ਰਿਹਾ। ਸੰਸਦ ਵਿੱਚ ਪਰਲ ਕੰਪਨੀ ਦੀ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰਕੇ ਨਿਵੇਸ਼ਕਾਂ ਨੂੰ ਪੈਸੇ ਵਾਪਸ ਕਰਨ ਦੇ ਸਵਾਲ ਉਠਾਏ ਜਾਣ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਪਰਲ ਐਗਰੋ ਤੋਂ ਇੱਕ ਹਜ਼ਾਰ ਸਤਾਰਾਂ ਕਰੋੜ ਰੁਪਏ ਬਰਾਮਦ ਕੀਤੇ ਗਏ ਹਨ। ਉਹਨਾਂ ਕਿਹਾ ਕਿ ਮੁਕੱਦਮੇਬਾਜ਼ੀ ਕਰਨ ਲਈ ਕਈ ਜਾਇਦਾਦਾਂ ਦੀ ਨਿਲਾਮੀ ਨਹੀਂ ਹੋ ਸਕੀ।
जस्टिस लोधा कमीशन में जो पचास हजार करोड़ की प्रॉपर्टी चिन्हित की गई थी पर्ल कंपनी की, बी एस ई एल की, और सहारा की तो बात ही छोड़िए, और कुछ साल पहले की गई थी, वो पचास हजार करोड़ की बहुत ही बेशकीमती जगह पर जो जायदाद थी उसको कुर्क करके पर्ल के करोड़ों निवेशकों को वो पैसे वापस क्यों नहीं किए गए?
ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੁਖਬੀਰ ਬਾਦਲ ਤੇ ਨਿਸ਼ਾਨਾ ਬੰਨ੍ਹਿਆ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੇ ਆਪ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਖੇਰੂ ਖੇਰੂ ਕਰ ਦਿੱਤਾ। ਰਾਜਾ ਵੜਿੰਗ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਭੁੱਲਾਂ ਨਹੀਂ ਗੁਨਾਹ ਕੀਤੇ ਹਨ, ਲੋਕ ਉਹਨਾਂ ਨੂੰ ਮਾਫ ਕਰਨ ਲਈ ਤਿਆਰ ਨਹੀਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਉਹ ਪਹਿਲਾਂ ਹੀ ਕਹਿੰਦੇ ਸਨ ਕਿ ਇੱਕ ਤਾਂ ਬਾਦਲ ਖਤਮ ਹੋ ਜਾਵੇਗਾ ਤੇ ਦੂਜਾ ਅਕਾਲੀ ਦਲ ਖਤਮ ਹੋ ਜਾਵੇਗਾ ਤੇ ਨਵਾਂ ਅਕਾਲੀ ਦਲ ਬਣੇਗਾ। ਹੁਣ ਉਸੇ ਤਰ੍ਹਾਂ ਦਾ ਕੰਮ ਚੱਲ ਪਿਆ ਹੈ। ਸੁਖਬੀਰ ਬਾਦਲ ਨੇ ਆਪਣੀ ਕੁਰਸੀ ਦੇ ਮੋਹ ਪਿੱਛੇ ਆਪ ਹੀ ਸਾਰਾ ਅਕਾਲੀ ਦਲ ਖੇਰੂ ਖੇਰੂ ਕਰ ਦਿੱਤਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਅਕਾਲੀ ਦਲ ਦੀ ਬੜੀ ਵੱਡੀ ਵਿਰਾਸਤ ਸੀ, ਅਕਾਲੀ ਦਲ ਦਾ ਮਤਲਬ ਸਿਰਫ ਬਾਦਲ ਨਹੀਂ ਹਨ। ਸੁਖਬੀਰ ਬਾਦਲ ਨੇ ਆਪਣੇ ਜੀਜੇ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਪਾਰਟੀ ਚੋਂ ਬਾਹਰ ਕੱਢ ਦਿੱਤਾ। ਢੀਂਡਸਾ ਸਾਹਿਬ ਨੂੰ ਵੀ ਇੰਨੀਆਂ ਮਿੰਨਤਾਂ ਕਰਕੇ, ਸਹੁੰਆਂ ਖੁਆ ਕੇ, ਮੁਆਫੀ ਮੰਗ ਕੇ ਵਾਪਸ ਲਿਆਂਦਾ ਗਿਆ ਤੇ ਹੁਣ ਦੁਬਾਰਾ ਪਾਰਟੀ ਚੋਂ ਬਾਹਰ ਕੱਢ ਦਿੱਤਾ। ਇਸੇ ਤਰ੍ਹਾਂ ਚੰਦੂਮਾਜਰਾ, ਮਲੂਕਾ, ਰਖੜਾ ਜਿਹੇ ਆਗੂਆਂ ਨੂੰ ਵੀ ਫਰਕ ਕਰ ਦਿੱਤਾ। ਵੜਿੰਗ ਨੇ ਕਿਹਾ ਕਿ ਸੁਖਬੀਰ ਬਾਦਲ ਆਪਣੀ ਮਰਜ਼ੀ ਨਾਲ ਕੁਰਸੀ ਉੱਤੇ ਬੈਠੇ ਹੋਏ ਹਨ।
ਦੇਖੋ, ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾਂ 'ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ, ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਆਉਣ ਵਾਲੇ ਸਮੇਂ 'ਚ। ਦੂਸਰਾ, ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ, ਨਵਾਂ ਅਕਾਲੀ ਦਲ ਬਣੇਗਾ। ਉਹ ਕਈ ਵਾਰੀ ਸਹਿ ਸੁਭਾਅ ਮੂੰਹ ਚੋਂ ਗੱਲ ਨਿਕਲੀ, ਉਹ ਪੂਰੀ ਹੋ ਜਾਂਦੀ ਆ। ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ। ਅਕਾਲੀ ਦਲ ਸਾਰਾ ਖੇਰੂ ਖੇਰੂ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਪਦੇ ਕੁਰਸੀ ਦੇ ਮੋਹ ਪ੍ਰਤੀ। ਅਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ, ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ, ਬੜੀ ਵੱਡੀ ਵਿਰਾਸਤ ਸੀ। ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜਾ ਆਪਦਾ ਬਹਿਨੋਈ ਹੈ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਔਰ ਤੁਸੀਂ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ, ਮਿੰਨਤਾਂ ਕਰਕੇ, ਸਹੁੰਆਂ ਖਾਧੀਆਂ, ਮਾਫੀਆਂ ਮੰਗੀਆਂ, ਫੇਰ ਉਹਨਾਂ ਨੂੰ ਕੱਢ ਦਿੱਤਾ ਗਿਆ। ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ, ਮਲੂਕਾ ਸਾਹਿਬ ਫਾਰਗ ਹੋ ਗਏ ਨੇ, ਰਖੜਾ ਸਾਹਿਬ ਫਾਰਗ ਹੋ ਗਏ ਨੇ। ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ। ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ। ਹੁਣ ਕਿੰਨਾ ਦੇਰ ਇਹ ਸਰਵਾਈਵ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਇਕੱਲੇ ਹੀ ਪ੍ਰਧਾਨ ਨੇ, ਆਪਦੀ ਮਰਜ਼ੀ ਨਾਲ ਕੁਰਸੀ ਤੇ ਉਹਦੇ ਤੇ ਬੈਠੇ ਹੋਏ ਨੇ, ਹੋਰ ਕੋਈ ਬੰਦਾ ਤਾਂ ਮੇਰਾ ਖਿਆਲ ਰਿਹਾ ਨਹੀਂ। ਹੁਣ ਜਾਂ ਭੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ, ਉਹਨਾਂ ਦੇ ਵੀ ਆਪਦੀਆਂ ਨਿੱਜੀ ਚੀਜ਼ਾਂ ਹੈਗੀਆਂ, ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ। ਅਦਰਵਾਈਜ਼ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ, ਹਾਲਾਂਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਅੱਜ ਕੰਮ ਖੇਰੂ ਖੇਰੂ ਜਾਓ।
ਪਰ ਉਹ ਨਾਗਪੁਰ ਸੁਧਾਰ ਲਹਿਰ ਦੀ ਜਿਹੜੀ ਹੈ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹਨੂੰ ਨਾਗਪੁਰ ਅਕਾਲੀ ਦਲ ਕਹਿ ਰਹੇ ਆ।
ਕੀ ਇੱਕ ਮਿੰਟ
ਉਹਨਾਂ ਦਾ ਪਲਟਵਾਰ ਵੀ ਆਇਆ ਕਿ ਨਾਗਪੁਰ ਅਕਾਲੀ ਦਲ ਉਦੋਂ ਹੀ ਬਣ ਗਿਆ ਸੀ ਜਦੋਂ ਅਟਲ ਬਿਹਾਰੀ ਵਾਜਪਾਈ ਦੇ ਨਾਲ ਗੱਠਜੋੜ ਹੋਇਆ।
ਦੇਖੋ ਨਾ ਕੋਰ ਐਵੇਂ ਫਾਲਤੂ ਦੀਆਂ ਗੱਲਾਂ। ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ, ਹੁਣ ਜਿਹੜੇ ਵਡਾਲਾ ਸਾਹਿਬ ਹੈ, ਇਸ ਦਾ ਚੰਗਾ ਰਿਪਿਊਟਡ ਵਿਅਕਤੀ ਸਨ ਕੁਲਦੀਪ ਸਿੰਘ ਵਡਾਲਾ।
ਹਾਂ, ਇੱਧਰ ਆ ਜਾ।
ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਆ, ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ, ਫਿਰ ਤਲਵੰਡੀ ਸਾਹਿਬ, ਜਿਨ੍ਹਾਂ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ, ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ। ਮਾਝੇ 'ਚ ਮਜੀਠੀਆ ਸਾਹਿਬ ਆ ਗਏ, ਮਾਲਵੇ 'ਚ ਉਹ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ। ਹੁਣ ਤੁਸੀਂ ਦੱਸੋ ਯਾਰ, ਆਪਦੇ ਆਪ 'ਚ ਡੀਂਗਾਂ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ, ਤੇਰਾਂ ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪਦੀ ਘਰ ਦੀ ਸਾਰਾ ਅਕਾਲੀ ਦਲ ਲਾ ਕੇ ਇੱਕ ਘਰ ਦੀ ਹੋਂਦ ਬਚਾ ਸਕੇ। ਸੋ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਇਤਰਾਜ਼ ਹੈਗਾ, ਲੋਕ ਨਹੀਂ ਮੰਨਣ ਲਈ ਤਿਆਰ। ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ, ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ, ਕਿਉਂਕਿ ਉਹ ਭੁੱਲਾਂ ਨਹੀਂ ਸਨ, ਉਹ ਗੁਨਾਹ ਹੈ ਬਹੁਤ ਵੱਡੇ ਵੱਡੇ। ਭੁੱਲ ਹੋ ਜਾਂਦੀ, ਉਹ ਬਹੁਤ ਵੱਡੇ ਬੱਜਰ ਗੁਨਾਹ ਹੋਏ ਨੇ।
ਪਰ ਜਿਹੜੀ ਪੋਲਰਾਈਜ਼ ਹੋਈ ਹੈ, ਪੋਲਰਾਈਜੇਸ਼ਨ ਆਫ
ਵੜਿੰਗ ਵੜਿੰਗ ਸਾਹਿਬ, ਇੱਕ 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 ਮਿੰਟ ਯਾਰ, ਇੱਕ ਮਿੰਟ। ਵੜਿੰਗ ਸਾਹਿਬ, ਸਭ ਤੋਂ ਵੱਡੀ ਗੱਲ ਇਹ ਵੀ ਇੱਕ ਅ, ਵੱਖਰਾ ਸਵਾਲ ਹੈ ਤੋਂ ਪੰਜਾਬ ਸਰਕਾਰ ਨੂੰ ਲੈ ਕੇ, ਸਰਕਾਰ ਬਚਦੀ ਕਿਉਂ ਆ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ? ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾ ਰਹੀਆਂ? ਕਿ ਉਹਨੂੰ ਡਰ ਹੈਗਾ?
ਸਰਕਾਰ ਜੇ ਪੰਚਾਇਤੀ ਚੋਣਾਂ ਕਰਾ ਦਿੰਦੀ ਤਾਂ ਹੁਣ ਨੂੰ ਜਲੂਸ ਨਿਕਲ ਜਾਂਦਾ। ਉਹਨਾਂ ਦੇ ਮਨ 'ਚ ਇਹ ਹੈ ਕਿ ਸਰਪੰਚਾਂ ਦੇ ਜਿਹੜੇ ਪੰਜ ਪੰਜ ਉਮੀਦਵਾਰ ਨੇ, ਲੜਨ ਲਈ ਲੋਕ ਤਿਆਰ ਨੇ, ਸਾਡੇ ਸਰਪੰਚ ਜਿੱਤਣਗੇ ਨਹੀਂ। ਔਰ ਜਿਨ੍ਹਾਂ ਨੂੰ ਹਰੇਕ ਨੂੰ ਇਹਨਾਂ ਦੇ ਮੰਤਰੀ, ਐਮਐਲਏ ਸਾਹਿਬਾਨ ਉਹ ਲੱਕੜ ਦਾ ਮੁੰਡਾ ਦੇਈ ਫਿਰਦੇ ਆ ਕਿ ਬਈ ਤੈਨੂੰ ਸਰਪੰਚ ਬਣਾਉਣਾ, ਤੈਨੂੰ ਸਰਪੰਚ ਬਣਾਉਣਾ। ਉਹ ਬਿੱਲੀ ਜਿਹੜੀ ਹੈ ਉਹ ਥੈਲੇ ਚੋਂ ਬਾਹਰ ਆ ਜਾਣੀ ਸੀ ਕੌਂਸਲਰ। ਔਰ ਇਹਨਾਂ ਨੂੰ ਨੁਕਸਾਨ ਕਿੰਨਾ ਹੈ? ਇੱਕ ਇੱਕ ਸਾਲ ਸਾਡੀਆਂ ਪੰਚਾਇਤਾਂ ਦੇ ਕੋਈ ਕੰਮ ਨਹੀਂ ਹੋ ਰਿਹਾ, ਪ੍ਰਬੰਧਕ ਲੱਗੇ ਹੋਏ ਨੇ, ਸਾਡਾ ਪੈਸਾ ਖੇ ਖਰਾਬ ਹੋ ਰਿਹਾ। ਅਗਲੀ ਜਿਹੜੀ ਚੋਣ ਆ ਉਹ ਡਿਲੇ ਹੋ ਜਾਏਗੀ। ਕਾਰਪੋਰੇਸ਼ਨ ਦੇ ਅੱਜ ਸ਼ਹਿਰਾਂ ਦੇ ਵਿੱਚ ਬਾਰਿਸ਼ ਦਾ ਪਾਣੀ ਹੈ, ਲਾਈਟਾਂ ਖਰਾਬ ਹੈ, ਪਾਰਕਾਂ ਦੀ ਦੁਰਦਸ਼ਾ ਹੈ, ਬੁਰੇ ਹਾਲਤ ਹੈ। ਉੱਥੇ ਕਾਰਪੋਰੇਟਰਸ ਨਹੀਂ ਹੈ ਕਿਉਂਕਿ ਚੋਣਾਂ ਨਹੀਂ ਕਰਾ ਰਹੇ, ਡੇਢ ਡੇਢ ਸਾਲ ਹੋ ਗਿਆ ਉਹ ਡਿਲੇ ਕਰਤੀਆਂ ਚੋਣਾਂ। ਇਹ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਇਹ ਬੜਾ ਵੱਡਾ ਅਨਿਆਏ ਤੇ ਧੱਕਾ ਹੈ। ਔਰ ਪਤਾ ਨਹੀਂ ਕਿਉਂ ਚੁੱਪ ਕਰਕੇ ਜਿਹੜੀ ਹਾਈ ਕੋਰਟ ਵੀ ਇਹਦੇ ਚ ਪਟੀਸ਼ਨਸ ਵੀ ਪਾਈਆਂ ਔਰ ਅਸੀਂ ਵੀ ਇੱਕ ਅੱਧੇ ਦਿਨ ਚ ਆਪਦੀ ਪਟੀਸ਼ਨ ਦਾਖਲ ਕਰਾਂਗੇ, ਚੁੱਪ ਕਰਕੇ ਬੈਠੇ ਹੈ। ਮੈਨੂੰ ਲੱਗਦਾ ਕਿ ਨਿਆਂਪਾਲਿਕਾ ਨੂੰ ਵੀ ਇਹਦੇ ਉੱਤੇ ਕੋਗਨੀਜੈਂਸ ਲੈ ਕੇ ਫੈਸਲਾ ਲੈਣਾ ਚਾਹੀਦਾ ਹੈ ਔਰ ਸਾਡੀਆਂ ਜਲਦ ਤੋਂ ਜਲਦ ਕਾਰਪੋਰੇਸ਼ਨ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਰਪੰਚਾਂ ਦੀਆਂ ਚੋਣਾਂ ਹੋਣੀ ਚਾਹੀਦੀਆਂ ਜਿਹੜੀਆਂ ਦੋ ਦੋ ਸਾਲਾਂ ਤੋਂ ਪੈਂਡਿੰਗ।
ਵੜਿੰਗ ਸਾਹਿਬ, ਸਪੋਰਟਸ ਨੂੰ ਲੈ ਕੇ ਇੱਕ ਸਵਾਲ ਹੈ।
ਸਾਹਿਬ, ਸੁਪਰੀਮ ਕੋਰਟ ਨੇ ਇੱਕ
ਓਲੰਪਿਕਸ 'ਚ ਕਿਹਾ ਜਾ ਰਿਹਾ, ਅਰਜੁਨ ਬਬੂਤਾ ਜਿਹੜੇ ਗਏ ਸੀ, ਸ਼ੂਟਰ ਸੀਗੇ, ਚੌਥੇ ਨੰਬਰ ਤੇ ਆਏ, ਉਹਨਾਂ ਨੇ ਸਵਾਲ ਚੁੱਕੇ ਨੇ ਬਹੁਤ ਸਾਰੇ ਪੰਜਾਬ ਸਰਕਾਰ ਤੇ ਕਿ ਕੋਈ ਮਦਦ ਨਹੀਂ ਮਿਲੀ ਗਈ, ਕੋਈ ਸਪੋਰਟ ਨਹੀਂ ਮਿਲਿਆ ਗਿਆ, ਜੇ ਕੋਈ ਲੈਟਰ ਲਿਖੀਏ ਤਾਂ ਲੈਟਰ ਦਾ ਕੋਈ ਜਵਾਬ ਨਹੀਂ ਆਂਦਾ ਨੌਕਰੀ ਦੇ ਲਈ।
ਹੁਣ ਤੁਸੀਂ ਆਪ ਹੀ ਸਮਝ ਲਓ, ਇਹ ਉਹ ਲੋਕ ਹੈ ਜਿਹੜੇ ਕਹਿੰਦੇ ਸੀ ਅਸੀਂ ਸਪੋਰਟਸ ਨੂੰ ਬੜਾਵਾ ਦੇਵਾਂਗੇ, ਅਸੀਂ ਮੈਡਲ ਦੇਵਾਂਗੇ, ਨੌਕਰੀਆਂ ਦੇਵਾਂਗੇ। ਕਈ ਵਾਰੀ ਮਾਨ ਸਾਹਿਬ ਨੇ ਆਪਦੇ ਨਾਲ ਸਪੋਰਟਸਮੈਨਸ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਨੌਕਰੀ ਦੇਵਾਂਗੇ। ਨੌਕਰੀਆਂ ਦੇ ਤਾਂ ਪੈਸੇ ਲੱਗਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ। ਅੱਜ ਉਹੀ ਸਪੋਰਟਸ ਵਾਲੇ ਜਿਹੜੇ ਲੋਕ ਨੇ, ਮੈਂ ਤਾਂ ਨਹੀਂ ਸਵਾਲ ਚੁੱਕੇ, ਇਹਦਾ ਮਤਲਬ ਉਹਨਾਂ ਦੀ ਪੀੜਾ ਹੈ, ਉਹਨਾਂ ਦੀ ਤਕਲੀਫ ਹੈ। पंजाब में स्पोर्ट्स के लिए कोई मेरे को लगता सुविधा नहीं है उन लोगों के लिए जो लोग देश के लिए मेडल लाते हैं, प्रदेश के लिए मेडल लाते हैं, जो प्रदेश का नाम रोशन करते हैं। मेरे को लगता पहले अगर आप सोचिए, जो पंजाब के लिए खेलने गया व्यक्ति, अगर उसकी आवाज नहीं सुनी जा रही, उसकी लेटर का जवाब नहीं दिया जा रहा, उसको कोई बता नहीं रहा, उसकी सहायता नहीं हो रही, तो आम जनता, जो गांव में बैठा व्यक्ति, किसी वार्ड में बैठा व्यक्ति, उसकी कौन पीड़ा सुन रहा होगा? कोई नहीं सुन।
हाँ सर, ऐसी
कल भारतीय हॉकी टीम ने जीत दर्ज करी सर, उसको लेके क्या कहेंगे सर? पंजाब के एक और खिलाड़ी।
हाँ, तो hundred percent hockey means Punjab. Punjab का मैं बधाई देना चाहता हूं पूरे देश के लोगों को। हमारी हॉकी टीम ने कमाल कर दी है, सेमीफाइनल में नहीं, ये सेमीफाइनल तो एक भगवान की कृपा हुई, उनकी मेहनत रंग लाई, लेकिन हम फाइनल में जाएंगे और ये कप जो है ये हम पंजाब के लोग और हॉकी टीम आ, इस देश की वो जीत के लाएगी। हमें इस बात का पूर्ण गर्व है हमारे खिलाड़ी।
वड़िंग साहब, सुप्रीम कोर्ट ने S C S T reservation में एक क्रीम स्लैब लाने की बात की है कि जो लोग समर्थ हैं उन्हें उसमें से निकाला जाए, उस पर आप क्या कहेंगे?
देखो भाई, ये बहुत पुरानी डिमांड है। टू बी वेरी ऑनेस्ट, ये जो गरीब लोगों के लिए उनका जीवन ऊंचा उठाने के लिए ये रिजर्वेशन रखी गई थी, क्योंकि उनको बराबरता आए। बहुत से लोग संपन्न थे, S T, S T, schedule tribe, schedule caste, इन लोगों का ओ बी सीज या जो भी रिजर्वेशन कैटेगरीज में है। हाँ, ये बात भी कहीं ना कहीं है, जो सक्षम हैं, जो अब जिनके लोग आई ए एस हो गए हैं पुराने और जिनके पास बड़े लोग हैं, अब उसको उस उस कैटेगरी में फॉल करने वक्त कभी कभी मन में आता है कि वो एक गरीब का अधिकार, मेरे को लगता उनको नहीं लेना चाहिए, लेकिन गरीबों को, जो वास्तव में गरीब लोग हैं, जिनका जिन जो पछड़े हुए हैं, उनके लिए तो रिजर्वेशन रहना चाहिए।
किसी किसी भी
और जो कोई बड़ा व्यक्ति, जो संपन्न व्यक्ति उसका कोई फायदा ले रहा है, मेरे को लगता है उसको नहीं लेना चाहिए और आम लोग तो मिलना चाहिए।
सर, आप जो कह रहे हैं कि गरीब जो है, चाहे वो किसी भी जाति का हो, उसको भी इसमें शामिल किया जाना चाहिए।
हाँ, तो हंड्रेड परसेंट गरीब तो गरीब ही है, जाति। हाँ, इसमें मेरे कहने का मतलब गरीबों की रिजर्वेशन जो ऑलरेडी चल रही है उसको बिल्कुल हिलाना नहीं चाहिए, वो उनको मिलती रहनी चाहिए। मैं साथ में ये कहता हूं कि जो सक्षम लोग हैं, सक्षम लोग हैं जो उसमें उसका फायदा लेते हैं, उनको वो फायदा नहीं लेना चाहिए। उसकी जगह पर अन्य गरीब जो व्यक्ति है जो उसमें फॉल करता है उसको उसका फायदा होना चाहिए। हाँ, एक बात और कहना चाहूंगा, कुछ लोग बेचारे कुछ ना कुछ प्रावधान जो जनरल गरीब भी हैं, हाँ, उनके लिए भी आने वाले समय में सरकारें जरूर सोच विचार करें।
जनरल कैटेगरी।
कुछ लोग जनरल हैं लेकिन बिलो पॉवर्टी लाइन है, बड़ा बुरा हाल है उनका।
ਵੀ ਕੋਈ ਨਾ ਕੋਈ ਅਫਸਰ ਹੁੰਦਾ ਹੈ ਜਾਂ ਵੀ ਜਿਹਦੇ ਖੂਨ 'ਚ ਹੀ ਹੁੰਦਾ ਹੈ,
ਨਹੀਂ ਨਹੀਂ ਜੀ, ਨਹੀਂ ਸਾਰੇ ਹੁਣ ਨਹੀਂ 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 ਜੀ। ਉਰੇ ਤਾਂ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਵੀ ਜੇ ਪ- ਕੋਈ ਕਿਸੇ ਨੇ ਦੇਖ ਲਿਆ, ਕੰਪਲੇਂਟ ਕਰਤੀ, ਪਕੜ ਕੇ ਪੈ ਜਾਂਗੇ। ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ।
ਖੱਜਲ ਖੁਆਰੀਆਂ ਨਾ ਹੋਣ। ਵੈਸੇ ਮੈਂ ਕਿਹਾ ਹੋਇਆ ਕਿ ਹੁਣ ਰਜਿਸਟਰੀਆਂ ਖੇ ਘਰਾਂ ਜਾ, ਪਿੰਡਾਂ ਜਾ ਕੇ ਵੀ ਕਰਨ ਲੱਗ ਪਏ ਕੰਮਕਾਰ ਜਿਹੜੇ ਨੇ, ਕੋਈ ਡਾਕੂਮੈਂਟ ਵਗੈਰਾ ਛੋਟੇ ਮੋਟੇ, ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ, ਅਫਸਰ ਵੀ ਆਇਆ ਕਰਨਗੇ।
ਇੱਕ ਬੇਨਤੀ ਹੋਰ ਹੈ ਜੀ ਸਾਡੀ, ਮੋਟਰਾਂ ਦੇ ਕਨੈਕਸ਼ਨ ਤੱਕ ਜੀ।
ਹਾਂ, ਉਹ ਕਰ ਉਹ ਕਰ ਉਹ ਆਪਾਂ ਬਿਜਲੀ ਬੋਰਡ।
ਨਹੀਂ ਕਿਸੇ।
ਸਤਿ ਸ਼੍ਰੀ ਅਕਾਲ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ,
ਯੈਸ ਸਰ, ਮੈਂ ਤਹਿਸੀਲਦਾਰ sir Jaspreet Singh sir, twenty twenty batch sir.
Jaspreet, Okay, ਬੈਠੋ ਬੈਠੋ। ਤੇ ਕਿੰਨੀਆਂ ਕੁ ਨਾ ਮੈਂ ਇਹ ਕੁਰਸੀ ਤੁਹਾਡੀ ਹੈ। ਅਹ ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around thirty to thirty five registries ਨੇ ਸਰ।
ਉਸ ਨਹੀਂ, ਇੱਕ ਦਿਨ ਚ ਤੇ ਸਾਰੀਆਂ ਨ- ਅਮ, ਇੱਕ ਦਿਨ ਚ ਨਿਬੇੜ ਕੇ ਜਾਂਦੇ ਹੋ?
ਇੱਕ ਦਿਨ 'ਚ, ਹਾਂਜੀ ਸਰ। ਹਾਂਜੀ ਸਰ, ਸਾਰੀਆਂ ਪੰਜ ਵਜੇ, ਚਾਰ ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ।
ਨਿਬੜ ਜਾਂਦੇ।
ਹਾਂਜੀ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਉਹ ਸਾਰਾ
ਜੇ ਸਰ ਇੱਥੇ ਲੱਗਿਆ ਹੋਇਆ ਸਰ।
ਹੂੰ
ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ ਮਾਰ।
ਕਰੋ ਕਰੋ ਰਜਿਸਟਰੀ ਕਰੋ ਮੇਰੇ ਸਾਹਮਣੇ।
ਪਾਰਟੀ ਕਿਹੜੀ ਹੈ, ਉਹਨਾਂ ਨੂੰ ਬੁਲਾ ਲਓ। ਆ ਖੜੇ ਨੇ, ਫੋਟੋ ਹੋਊਗੀ ਨਾ ਹੁਣ।
ਦਵਿੰਦਰ ਕੌਰ, ਕਰਮਜੀਤ ਕੌਰ, ਦਿਲਬਾਗ ਸਿੰਘ, ਰੁਪਿੰਦਰ ਸਿੰਘ ਜੀ।
ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ, ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ। ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ ਪੈਂਤੀ ਤੋਂ ਚਾਲੀ ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ ਪੈਂਤੀ ਤੋਂ ਚਾਲੀ ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਹਾਂ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤਹਿਸੀਲਦਾਰ ਸਾਹਿਬ ਨੇ ਦੱਸਿਆ ਤੇ ਲੋਕ ਨਹੀਂ ਕਿਸੇ ਨੇ ਕੁਝ ਸ਼ਿਕਾਇਤ ਨਹੀਂ ਕੀਤੀ, ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ।
ਲੋਕਾਂ ਦੀ
ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਠੀਕ ਹੈ ਨਾ, ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਇਹ ਕਰ ਲਓ ਵੀ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੀਆਂ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵਾਲੀ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ, ਵਾਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਲੋਕਾਂ ਦੀ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।
मान साहब, कितना कितना फायदा होगा, कितना फायदा होगा?
ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਚਹਿਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ, ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ। ਔਰ ਇੱਕ ਗੱਲ ਹੋਰ ਵੀ ਦੱਸ ਦੇਣਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ 'ਚ ਆ ਜਾਂ, ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ, ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ। ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ।
ਕਰਪਸ਼ਨ ਘਟ ਗਈ ਹੈ, ਕਰਪਸ਼ਨ ਬੰਦ ਨਹੀਂ ਹੋਈ ਪੂਰੀ ਤਰ੍ਹਾਂ।
ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ।
ਕਰਪਸ਼ਨ ਵੀ ਘਟ ਗਈ ਹੈ, ਵੀ ਖਤਮ ਨਹੀਂ ਹੋਈ, ਇਹਦੇ ਬਾਰੇ
ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼, ਦੇਖੋ, ਪਝੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿੰਦਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈ ਬੰਦ, ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ, ਨੌਕਰੀ ਜਾਊਗੀ।
विंडो की भी शुरुआत की, उसका रिस्पांस कैसा है?
हाँ। नहीं, अभी अभी शुरू किया नहीं, अभी अभी उसमें उसके लिए काम चल रहा है पूरा। ਹਾਂ, ਤੇ ਡੀਸੀ ਆਫਿਸ 'ਚ ਹੋਊਗੀ, ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜੇ ਕੋਈ ਕਾਗਜ਼ ਵਾਧ ਘਾਟ ਹੋਈ ਤਾਂ ਲੈ ਲਾਂਗੇ।
ਠੀਕ ਹੈ। ਅੱਜ ਮੁੱਖ